ਸੀਸ ਤਲੀ ਤੇ ਟਿਕਾ ਗਏ, ਉਹ ਹੋਰ ਹੁੰਦੇ ਨੇ। ਬੁਜ਼ਦਿਲ ਬੰਦੇ ਖੁਦਕੁਸ਼ੀਆਂ ਕਰਨ ਜਾਂਦੇ ਐ। ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਜਿਹੜੇ ਕੌਮ ਲਈ ਸ਼ਹੀਦੀਆਂ ਪਾ ਗਏ, ਉਹ ਹੋਰ ਹੁੰਦੇ ਨੇ। ਰੱਬ ਕਹਾਉਣ ਦਾ ਚਾਅ ਚੜ੍ਹਿਆ ਅੱਜ ਕੱਲ੍ਹ ਸਾਧਾਂ ਨੂੰ, ਪਰ ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ, ਉਹ ਹੋਰ ਹੁੰਦੇ ਨੇ। ਜਿਹੜੇ ਕੌਮ ਲਈ ਚਾਰ ਪੁੱਤ ਮਰਵਾ ਗਏ, ਉਹ ਹੋਰ ਹੁੰਦੇ ਨੇ। ਕਹਿੰਦੇ ਸੁੱਤੇ ਪੁੱਤ ਨਹੀਂ ਜਰੀਦੇ ਮਾਪਿਆਂ ਤੋਂ, ਸੁੱਤੇ ਪੁੱਤ ਨਹੀਂ ਜਰੀਦੇ ਮਾਪਿਆਂ ਤੋਂ, ਦਸ਼ਮੇਸ਼ ਪਿਤਾ ਪੁੱਤਾਂ ਨੂੰ ਵਾਰ ਸੁੱਤੇ, ਸਰਬੰਸ ਵਾਰ ਕੇ ਕੰਡਿਆਂ ਤੇ ਨੀਂਦ ਆ ਗਈ, ਐਸਾ ਕੌਮ ਨਾਲ ਕਰਕੇ ਪਿਆਰ ਸੁੱਤੇ। ਹੋਰਨਾਂ ਫੁੱਲ ਕਲੀਆਂ ਨੂੰ ਟੁੱਟਣੋਂ ਬਚਾ ਕੇ ਆਪਣੀ ਸਾੜ ਕੇ ਬਹਾਰ ਸੁੱਤੇ। ਜਿਹਦੀ ਲੋੜ ਹੈ ਅੱਜ ਵੀ ਕੌਮ ਨੂੰ ਭਾਈ, ਰੱਖ ਕੇ ਕੋਲ ਤਲਵਾਰ ਸੁੱਤੇ। ਪੈਰਾਂ ਵਿੱਚ ਛਾਲੇ ਫਕੀਰ ਹੋਏ, ਬਸਤਰ ਲੀਰੋ ਲੀਰ ਹੋਏ। ਕੋਈ ਕਹਿੰਦਾ ਉੱਚਰੇ ਪੀਰ ਸੁੱਤੇ, ਕੋਈ ਕਹਿੰਦਾ ਸਿੰਘ ਸਰਦਾਰ ਸੁੱਤੇ। ਸਭ ਕੁਝ ਵਾਰ ਚੱਲੇ ਤੇ ਪੱਲਾ ਕੌਮ ਲਈ ਝਾੜ ਸੁੱਤੇ। ਸੁੱਤੇ ਵੀ ਸੋਹਣੇ ਮੁਸਕਰਾਈ ਜਾਂਦੇ ਨੇ, ਲੱਕੀ ਸ਼ਾਹ ਜਿਵੇਂ ਛਾਤੀ ਤੇ ਹੋਣ ਅਜੀਤ ਦੇ ਨਾਲ ਜੁਝਾਰ ਸੁੱਤੇ, ਜਿਵੇਂ ਛਾਤੀ ਤੇ ਹੋਣ ਅਜੀਤ ਦੇ ਨਾਲ ਜੁਝਾਰ ਸੁੱਤੇ। ਕਹਿੰਦੇ ਐ ਰਾਹੀਆ, ਇਹ ਸ਼ੇਰ ਮੇਰਾ ਸਾਰੇ ਆਜ਼ਾਦੀ ਘੁਲਾਟੀਆਂ ਲਈ ਹੈ। ਐ ਰਾਹੀਆ ਤੂੰ ਰੁਕ ਨਾ, ਐ ਰਾਹੀਆ ਤੂੰ ਰੁਕ ਨਾ, ਨਿੱਤ ਦੇ ਮੁਸਾਫਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਸੂਰਜ, ਇਹ ਚੰਨ, ਇਹ ਤਾਰੇ, ਇਹ ਹਵਾ ਸਦਾ ਚੱਲਦੇ ਰਹਿੰਦੇ ਐ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਲਣੀ ਕਰਕੇ ਜੋ ਸੋਮੇ ਨਿਕਲਦੇ ਐ, ਉਹ ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਹਥੇਲੀ ਉੱਤੇ ਰੱਖੀ ਐ ਜਿੰਦ, ਉਹ ਜ਼ਮਾਨੇ ਨੂੰ ਝੁਕਾਉਂਦੇ ਐ, ਝੁਕਦੇ ਨਹੀਂ ਹੁੰਦੇ। ਉਹ ਜ਼ਮਾਨੇ ਨੂੰ ਝੁਕਾਉਂਦੇ ਐ, ਝੁਕਦੇ ਨਹੀਂ ਹੁੰਦੇ। ਕਹਿੰਦੇ ਜਿਹੜੇ ਪਾਣੀ ਨਾਲ ਨਹਾਉਂਦੇ ਐ, ਉਹ ਲਿਬਾਸ ਬਦਲਦੇ ਐ। ਜਿਹੜੇ ਪਾਣੀ ਨਾਲ ਨਹਾਉਂਦੇ ਐ, ਉਹ ਲਿਬਾਸ ਬਦਲਦੇ ਐ। ਜਿਹੜੇ ਖੂਨ ਨਾਲ ਨਹਾਉਂਦੇ ਐ, ਉਹ ਇਤਿਹਾਸ ਬਦਲਦੇ ਐ। ਜਿਹੜੇ ਖੂਨ ਨਾਲ ਨਹਾਉਂਦੇ ਐ, ਉਹ ਇਤਿਹਾਸ ਬਦਲਦੇ ਐ। ਸੋ ਜੀ, ਇੱਕ ਮੇਰੇ ਮੱਖਣ ਬਰਾੜ ਦਾ ਸ਼ੇਰ ਯਾਦ ਆ ਗਿਆ। ਕਹਿੰਦੇ ਦਸਵੇਂ ਪਿਤਾ ਨੇ ਪਿਤਾ ਵਾਰ ਕੇ ਆਪਣਾ, ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਆ ਪੰਜਾਬ ਉਦੋਂ ਪਹਿਲੇ ਨੰਬਰ ਤੇ ਆਉਂਦਾ ਤੇ ਗੱਲ ਚੱਲਦੀ ਕਿਧਰੇ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਨੇ ਐਸੀ ਧਾਕ ਪਾਈ, ਫੌਜ ਡਰਦੀ ਫਿਰੇ ਅਫਗਾਨੀਆਂ ਦੀ। ਤੇ ਮੱਖਣ ਬਰਾੜਾ ਊਧਮ ਸਿੰਘ ਦਾ ਰਾਂ ਸੁਣ ਕੇ ਰਾਣੀ ਕੰਬ ਉੱਠੀ ਸੀ ਬਰਤਾਨੀਆਂ ਦੀ, ਰਾਣੀ ਕੰਬ ਉੱਠੀ ਸੀ ਬਰਤਾਨੀਆਂ ਦੀ। ਸੋ ਜੀ, ਇਹ ਕੁਝ ਮੇਰੀ ਸ਼ਰਧਾਂਜਲੀ ਸੀ ਸਾਡੇ ਸਾਰੇ ਸ਼ਹੀਦਾਂ ਨੂੰ। ਹਾਂਜੀ ਵੀਰ।
ਹਾਂਜੀ, ਸੋ ਨਾਲ ਇੱਕ ਮੈਂ ਨਾਅਰਾ ਲਾਉਣੀ ਹੈ ਭਾਈ, ਕਹਿੰਦੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸੋ ਜੀ, ਸੋ ਸਾਰਿਆਂ ਦਾ ਧੰਨਵਾਦ। ਸਾਡੇ ਸ਼ਰਮਾ ਜੀ ਬੈਠੇ ਹੈ, ਮੇਰੇ ਸਤਿਕਾਰਯੋਗ ਜੀ, ਜਿੰਨੇ ਮੁਲਾਜ਼ਮ ਸਾਹਿਬਾਨ ਆਏ ਹੈ, ਉਹਨਾਂ ਵੀ ਧੰਨਵਾਦ ਕਰਦੀ ਹਾਂ। ਹੁਣ ਭਾਈ ਸਮਾਂ ਕਲਯੁਗ ਦਾ ਹੈ। ਕਹਿੰਦੇ ਧੀਆਂ ਦਾ ਸਿਰ ਤੇ ਭਾਰ ਨਹੀਂ ਹੁੰਦਾ, ਧੀਆਂ ਦਾ ਸਿਰ ਤੇ ਭਾਰ ਨਹੀਂ ਹੁੰਦਾ ਤੇ ਗਰੀਬ ਦਾ ਕੋਈ ਯਾਰ ਨਹੀਂ ਹੁੰਦਾ। ਕਬੂਤਰ ਸਿਆਣਾ ਹੋ ਸਕਦਾ ਹੈ, ਪਰ ਕਾਂ ਵਾਂਗੂ ਹੁਸ਼ਿਆਰ ਨਹੀਂ ਹੁੰਦਾ। ਜਿਹੜਾ ਖਾਲੀ ਜੇਬ ਦਾ ਭੇਤ ਨਾ ਦੇਵੇ, ਉਹਦੇ ਵਰਗਾ ਕੋਈ ਫਨਕਾਰ ਨਹੀਂ ਹੁੰਦਾ। ਜਿਹੜਾ ਸੌਦਾ ਪੱਤਾ ਲੈਣ ਗਿਆ ਦੁਕਾਨ ਤੇ ਨੀਵੀਂ ਪਾਈ ਰੱਖੇ, ਉਹਨੇ ਮੁੜ ਕੇ ਮੋੜਨਾ ਉਧਾਰ ਨਹੀਂ ਹੁੰਦਾ। ਕਹਿੰਦੇ ਜ਼ਿੰਦਗੀ ਦੇ ਰਾਹ ਵਿੱਚ ਦੋਸਤ ਮਿਲ ਜਾਂਦੇ ਐ, ਇਹ ਚੰਗੀ ਗੱਲ ਐ, ਪਰ ਘੋੜੇ ਦੇ ਕੁੱਤੇ ਵਰਗਾ ਕੋਈ ਵਫਾਦਾਰ ਨਹੀਂ ਹੁੰਦਾ। ਜਿਸ ਘਰੇ ਔਰਤ ਦੀ ਚੱਲਦੀ ਏ, ਉੱਥੇ ਬੰਦੇ ਦਾ ਕਦੇ ਵੀ ਸਤਿਕਾਰ ਨਹੀਂ ਹੁੰਦਾ ਤੇ ਝੂਠ ਬੋਲੇ ਬਿਨਾ ਵਪਾਰ ਨਹੀਂ ਹੁੰਦਾ। ਬੰਦਾ ਤੇਰਾ ਕਣ ਕਣ ਮਿੱਟੀ ਐ, ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ, ਇਸ ਮਿੱਟੀ ਦਾ ਕੋਈ ਖਰੀਦਦਾਰ ਨਹੀਂ ਹੁੰਦਾ। ਮਿੱਟੀ ਬਾਰੇ ਤਾਂ ਬਾਬਾ ਫਰੀਦ ਜੀ ਸਦੀਆਂ ਪਹਿਲਾਂ ਹੀ ਕਹਿ ਗਏ ਅਖੇ ਵੇਖ ਫਰੀਦਾ ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ ਨਾ ਮੇਰੀ, ਜੱਗ ਚਾਰ ਦਿਨਾਂ ਦਾ ਮੇਲਾ, ਅੰਤ ਹੋਣਾ ਮਿੱਟੀ ਦੀ ਢੇਰੀ, ਅੰਤ ਹੋਣਾ ਮਿੱਟੀ ਦੀ ਢੇਰੀ। ਕਹਿੰਦੇ ਮੰਦਰਾਂ ਦੇ ਵਿੱਚ ਫਿਰਨ ਪੁਜਾਰੀ, ਖੱਡ ਵਿੱਚ ਅੰਨ੍ਹਾ ਚੂਹਾ, ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ, ਜਿਨ੍ਹਾਂ ਮੱਲਿਆ ਯਾਰ ਦਾ ਬੂਹਾ, ਜਿਨ੍ਹਾਂ ਮੱਲਿਆ ਯਾਰ ਦਾ ਬੂਹਾ। ਬਾਬੇ ਬੁੱਲ੍ਹੇ ਸ਼ਾਹ ਨੇ ਲਿਖਿਆ ਹੈ, ਕਹਿੰਦੇ ਸਿਰ ਤੇ ਟੋਪੀ ਨੀਅਤ ਖੋਟੀ, ਕੀ ਲੈਣਾ ਟੋਪੀ ਸਿਰ ਧਰ ਕੇ, ਚਿੱਲੇ ਕੀਤੇ ਰੱਬ ਨਾ ਮਿਲਿਆ, ਕੀ ਲੈਣਾ ਚਿੱਲਿਆਂ ਵਿੱਚ ਵੜ ਕੇ, ਤਸਬੀਹ ਫੇਰੀ ਮਨ ਨਾ ਫਿਰਿਆ, ਕੀ ਲੈਣਾ ਤਸਬੀਹ ਹੱਥ ਫੜ ਕੇ। ਬੁੱਲ੍ਹੇ ਸ਼ਾਹ ਜਾਗ ਬਿਨਾ ਦੁੱਧ ਨਹੀਂ ਓ ਜੰਮਦਾ, ਭਾਵੇਂ ਲਾਲ ਹੋਵੇ ਕੜ੍ਹ ਕੜ੍ਹ ਕੇ। ਇਹ ਜਾਗ 3 ਦਿਨਾਂ ਦਾ ਲੱਗਿਆ ਹੈ। ਸੋ ਇਸ ਜਾਗ ਲਈ ਇੱਕ ਸਾਰੇ ਪ੍ਰਬੰਧਕਾਂ ਲਈ ਤਾੜੀ ਬਣਦੀ ਹੈ। ਸਾਡੀ ਭੈਣ ਰਮਨ ਸੇਖੋਂ, ਇੱਕ ਸਤਿਕਾਰਯੋਗ ਬੀਬੀ ਹੋਣ ਦੇ ਨਾਤੇ ਇਹ ਵੀ 3 ਦਿਨ ਹੋ ਗਏ ਜੀ ਇਸੇ ਮੇਲੇ ਵਿੱਚ ਹੀ ਇਹਨਾਂ ਨੇ ਨਾ ਸੌਂ ਕੇ ਨਹੀਂ ਵੇਖਿਆ। ਜਦੋਂ ਮੇਲਾ ਹੁੰਦਾ, ਮੇਰੇ ਯਾਦ ਹੈ ਪਿਛਲੇ ਸਾਲ ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀ, ਪਰ ਇਹਨਾਂ ਨੇ ਮੇਲੇ ਨੂੰ ਪਹਿਲ ਦਿੱਤੀ ਹੈ ਜੀ, ਕਿਉਂਕਿ ਸਾਡੇ ਦਿਲਾਂ ਵਿੱਚ ਵਸਿਆ ਹੋਇਆ ਹੈ। ਸੋ ਮੇਰਾ ਸਲੂਟ ਹੈ ਭੈਣ ਰਮਨ ਸੇਖੋਂ ਨੂੰ ਜੀ। ਕਹਿੰਦੇ ਕੁਝ ਸਤਿਕਾਰਯੋਗ ਬੀਬੀਆਂ ਲਈ ਵੀ ਮੈਂ ਸ਼ੇਰ ਕਹਿਣੇ ਆ ਜੀ। ਉਸ ਤੋਂ ਪਹਿਲਾਂ ਇੱਧਰ ਹੁਕਮ ਹੋਇਆ ਸੀ, ਕਹਿੰਦੇ ਚਾਚੀ ਕੁਝ ਕਮੇਡੀ ਵੀ ਸੁਣਾ ਦੇ। ਮੈਂ ਸੁਣਾ ਦੇਣੀ ਪੁੱਤ, ਇਹ ਕੋਈ ਰਮਜ ਵਾਲਾ ਹੀ ਮੇਰੀਆਂ ਗੱਲਾਂ ਸਮਝੂ। ਕਹਿੰਦੇ ਨਾ ਕੋਈ ਇੱਥੇ ਗੁਰੂ ਦਾ, ਨਾ ਗੁਰੂ ਦਾ, ਨਾ ਚੇਲੇ ਦਾ, ਨਾ ਗੁਰੂ ਦਾ, ਸਮਾਂ ਕਲਯੁਗ ਆ ਗਿਆ ਅਖੀਰ ਦਾ, ਨਾ ਕੋਈ ਰਾਂਝੇ ਦਾ, ਨਾ ਕੋਈ ਹੀਰ ਦਾ, ਮੁੰਡਾ ਸੀ ਠੇਕੇਦਾਰਾਂ ਦਾ, ਮਹਾਂਦਰਾ ਵਜ਼ੀਰ ਦਾ। ਹੁਣ ਤੁਸੀਂ ਆਪੇ ਹੀ ਸਮਝ ਲਓ, ਮੇਰੀਆਂ ਗੱਲਾਂ ਡੂੰਘੀਆਂ ਹੁੰਦੀਆਂ। ਕਹਿੰਦੇ ਪੰਡਤ ਤੋਂ ਜੋਤਸ਼ੀ ਵਿੱਦਿਆ ਕਢਾ ਕੇ, ਪੰਡਤ ਤੋਂ ਜੋਤਸ਼ੀ ਵਿੱਦਿਆ ਕਢਾ ਕੇ ਪਤੀ ਪਤਨੀ ਹੋ ਗਏ ਚੁੱਪਚਾਪ। ਪੰਡਤ ਕਹਿੰਦਾ, ਜਿੱਦੇ ਤੁਹਾਡੇ ਮੁੰਡਾ ਜੰਮੂ, ਮਰੂ ਮੁੰਡੇ ਦਾ ਬਾਪ। ਮੁੰਡਾ ਜੰਮਿਆ, ਪਤੀ ਪਤਨੀ ਨੇ ਖੁਸ਼ੀ 'ਚ ਭੰਗੜੇ ਪਾਏ। ਖੁਸ਼ੀ 'ਚ ਭੰਗੜੇ ਪਾ ਪਾ ਕੇ ਪੰਡਤ ਨੂੰ ਜਾ ਰਹੇ ਸੀ ਕੋਸੀ। ਗਲੀ 'ਚ ਪੈ ਗਿਆ ਚੀਨ ਚਿੰਘਾੜਾ, ਮਰ ਗਿਆ ਇੱਕ ਪੜੋਸੀ। ਇਹ ਵੀ ਰੌਂਜਾ ਯਾਰ ਦੀਆਂ ਵੀ ਜਿਹੜਾ ਅਸਲੀ ਬਾਪ ਸੀ, ਉਹ ਤੁਰ ਗਿਆ ਜਹਾਨ ਤੋਂ। ਸੋ ਹੁਣ ਭਾਈ, ਹਾਂ, ਬੀਬੀ ਹੱਸ ਪਈ, ਰੱਬ ਪਾ ਲਿਆ। ਹੱਸਦਿਆਂ ਦੇ ਘਰ ਵਸਦੇ। ਇੱਕ ਵਾਰੀ ਦੰਦ ਜੀਭ ਨੂੰ ਕਹਿੰਦੇ, ਤੈਨੂੰ ਅਸੀਂ ਦੰਦਾਂ ਦੇ ਵਿਚਾਲੇ ਲੈ ਕੇ ਮਾਰ ਦਿਆਂਗੇ। ਤੇ ਜੀਭ ਕਹਿੰਦੀ, ਭੁਲੇਖੇ 'ਚ ਨਾ ਰਹਿ ਜਾਓ, ਮੈਂ ਮਾੜਾ ਜਿਹਾ ਗਲਤ ਬੋਲੂੰਗੀ, ਬੱਤੀ ਦੇ ਬੱਤੀ ਬਾਹਰ ਆ ਜਾਓਗੇ। ਸੋਚ ਸਮਝ ਕੇ ਬੋਲਣਾ ਚਾਹੀਦਾ। ਕਹਿੰਦੇ ਤਜਰਬਾ ਕਹਿੰਦਾ ਸਭ ਤੋਂ ਵੱਡੀ ਚੀਜ਼ ਹੈ, ਹੰਕਾਰ ਕਹਿੰਦਾ ਮੈਨੂੰ ਕਾਸੇ ਦੀ ਲੋੜ ਨਹੀਂ, ਤੇ ਤਜਰਬਾ ਕਹਿੰਦਾ ਲੋੜ ਪੈਣ ਤੇ ਗਲੀ ਦੇ ਕੱਖਾਂ ਦੀ ਲੋੜ ਪੈ ਜਾਂਦੀ ਹੈ। ਸੋ ਜਿਹਨੂੰ ਤਜਰਬਾ ਆ ਗਿਆ ਸੀ, ਉਹਨੇ ਜ਼ਿੰਦਗੀ 'ਚ ਸਭ ਕੁਝ ਹਾਸਲ ਕਰ ਲਿਆ। ਕਹਿੰਦੇ ਪੁੱਤ ਜੰਮਦਾ ਰੱਖੀਏ ਵਿੱਚ ਕਬਜ਼ੇ, ਪੁੱਤ ਜੰਮਦਾ ਰੱਖੀਏ ਵਿੱਚ ਕਬਜ਼ੇ, ਧੀ ਭੈਣ ਨਾ ਬਹੁਤਾ ਲਾਡ ਲਡਾਈਏ ਨਾ। ਜੇਕਰ ਆਪ ਗਰੀਬ ਦੇ ਯਤੀਮ ਹੋਈਏ, ਪੱਗ ਚੌਧਰੀ ਨਾ ਕਦੇ ਵੀ ਵਟਾਈਏ ਨਾ। ਭਾਈ ਹੋਣ ਵੈਰ ਵਿਆਜ ਲਈਏ, ਨਹੀਂ ਸੁੱਤੀਆਂ ਕਲਾਂ ਜਗਾਈਏ ਨਾ। ਚੋਰ ਯਾਰ ਦਾ ਕਦੇ ਨਾ ਵਸਾਹ ਕਰੀਏ, ਜੂਏਬਾਜ਼ ਨੂੰ ਕੋਲ ਬਿਠਾਈਏ ਨਾ। ਵਾਰਿਸ ਸ਼ਾਹ ਮੀਆਂ, ਪੰਛੀ ਨੇ ਉੱਡ ਜਾਣਾ, ਖਾਲੀ ਪਿੰਜਰਾ ਘਰ ਵਿੱਚ ਲਟਕਾਈਏ ਨਾ, ਖਾਲੀ ਪਿੰਜਰਾ ਘਰ ਵਿੱਚ ਲਟਕਾਈਏ ਨਾ। ਕਹਿੰਦੇ ਬਾਜ਼ਾਰ ਵਿੱਚ ਰੇਟ ਵਧਦਾ ਡੇਲੀ ਦਾ, ਬਾਜ਼ਾਰ ਵਿੱਚ ਰੇਟ ਵਧਦਾ ਡੇਲੀ ਦਾ, ਚੰਗਾ ਵਜ਼ਨ ਹੋਵੇ ਬੱਕਰੇ ਤੇ ਲੇਲੀ ਦਾ। ਸਾਰੀਆਂ ਸਬਜ਼ੀਆਂ ਸੁਭਾਨ ਅੱਲਾ, ਵੱਖਰਾ ਸਵਾਦ ਝਾੜੀ ਕਰੇਲੀ ਦਾ। ਸ਼ੂਗਰ ਵਾਲਿਆਂ ਨੂੰ ਪਤਾ ਹੈ। ਸਾਰੀਆਂ ਸਬਜ਼ੀਆਂ ਸੁਭਾਨ ਅੱਲਾ, ਵੱਖਰਾ ਸਵਾਦ ਝਾੜੀ ਕਰੇਲੀ ਦਾ। ਜਿਸ ਖੇਲ ਵਿੱਚ ਜਾਨ ਦਾ ਖਤਰਾ ਹੋਵੇ, ਉਹ ਖੇਲ ਮੋਲ ਨਹੀਂ ਖੇਲੀ ਦਾ। ਆਖਰ ਮਿੱਟੀ ਵਿੱਚ ਮਿਲ ਜਾਂਦਾ ਹੈ, ਫੁੱਲ ਗੁਲਾਬ ਦਾ ਹੋਵੇ ਚਾਹੇ ਚਮੇਲੀ ਦਾ। ਜਦ ਧੀਆਂ ਭੈਣਾਂ ਜਵਾਨ ਹੋਣ, ਬੂਹੇ ਦੇ ਕੰਮ ਕੀ ਸੱਜਣ ਬੇਲੀ ਦਾ, ਬੂਹੇ ਦੇ ਕੰਮ ਕੀ ਸੱਜਣ ਬੇਲੀ ਦਾ। ਕਹਿੰਦੇ ਭਾਈ, ਜਦੋਂ ਯਾਰ ਦੇ ਘਰੇ ਜਾਈਏ, ਅੰਨ੍ਹੇ ਹੋ ਜਾਈਏ, ਜਦੋਂ ਯਾਰ ਦੇ ਘਰੇ ਜਾਈਏ, ਅੰਨ੍ਹੇ ਹੋ ਜਾਈਏ, ਜਦੋਂ ਬਾਹਰ ਨਿਕਲੀਏ ਤਾਂ ਬੋਲੇ ਹੋ ਜਾਈਏ। ਇਹ ਸਿਆਣਿਆਂ ਦੀਆਂ ਗੱਲਾਂ। ਹਾਂ ਗੁਰਜੰਟ, ਬਿਲਕੁਲ ਜੀ।
ਸ਼ਾਨ ਦਿਲਰਾਜ, 2200 ਪੰਜਾਬ, ਬਠਿੰਡੇ ਤੋਂ ਆਏ ਜੀ, ਬਠਿੰਡੇ ਦਾ ਮਾਣ ਹੈ ਸ਼ਾਨ ਦਿਲਰਾਜ। ਸੋ ਮਿਊਜ਼ੀਸ਼ੀਅਨ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਪੋਜੀਸ਼ਨ ਲੈ ਲਓ, ਆ ਜਾਓ।